ਦੇ ਸ਼ਾਮਦਾਨ ਦੰਦ ਭੇਦ ਤੇ ਚੱਲਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ ਇੱਕ ਧੀ ਨੂੰ ਰਾਤ ਨੂੰ ਗਲਤ ਰੈਸਟ ਕੀਤਾ ਪਰ ਮੇਰਾ ਸਿਰ ਝੁਕਦਾ ਹੈ ਕਿਉਂਕਿ ਅਸੀਂ ਮਾਨਯੋਗ ਪੰਜਾਬ ਤੇ ਰਹਿਣ ਹਾਈ ਕੋਰਟ ਚ ਮੇਰੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨ ਪ੍ਰੀਤ ਜਿਨੇ ਡੱਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਚ ਲੜਾਈ ਲੜੀ ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ ਕੋਰਟ ਨੇ ਆਰਡਰ ਪਾਸ ਕੀਤਾ ਸੀ ਉਸੇ ਸਮੇਂ ਕੰਚਨਪੀਟ ਨੂੰ ਪੁਲਿਸ ਕਸਟਡੀ ਚ ਮੈਜਿਸਟਰੇਟ ਦੀ ਕਸਟਡੀ ਚ ਸ਼ਿਫਟ ਕੀਤਾ ਤੇ ਮੈਜਿਸਟਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ 111 ਕਿਉਂਕਿ ਕੀਤਾ ਕੀ ਨਾਨ ਬੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈ ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ ਕੋ ਮੈਜਿਸਟ੍ਰੇਟ ਸਾਹਿਬ ਨੇ ਅਜ ਆਰਡਰ پاس ਕਰਕੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ ਨਾ ਨਾ ਅਨੈਤਿਕ ਖੋਰ ਤੇ ਉਹਨਾਂ ਨੇ ਕਿਹਾ ਕਿ ਨਾ ਤੇ ਕਾਰਵਾਈ ਸੀ ਅਨਕਨਸਟੀਟਿਊਸ਼ਨਲ ਸੀ ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਹੋਈ ਸੀ ਸੋ ਕੰਚਨਪ੍ਰੀਤ ਸਾਡੇ ਨਾਲ ਹੈ ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ ਉਥੇ ਉੱਪਰ ਅਦਾਲਤਾਂ ਬੈਠੀਆਂ ਨੇ ਉਹ ਅਦਾਲਤਾਂ 'ਚ ਜਵਾਬ ਦੇ ਹੀ ਅਫਸਰਾਂ ਦੀ ਹੋਈ ਹੈ ਸ਼ਰਮਸਾਰ ਕਿਨੂੰ ਹੋਣਾ ਪਿਆ ਉਹੀ ਅਫਸਰਾਂ ਨੂੰ ਜਿਹੜੇ ਸਾਮ-ਦਮ ਦੰਦ ਭੇਦ ਤੇ ਚੱਲਦੇ ਸੀ ਸ਼ਰਮਸਾਰ ਕਿਨੂੰ ਹੋਣਾ ਪਿਆ ਜਿਹੜੇ ਕਿ ਆਮ ਆਦਮੀ ਪਾਰਟੀ ਨੇ ਮੈਂ ਫੇਰ ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ ਦਿੱਲੀੋਂ ਵਕੀਲ ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ ਫੇਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਕੋਈ ਵੀ ਅਫਸਰ ਇਹ ਸਰਕਾਰ ਦੇ ਕਹੇ ਤੇ ਨਾ ਚੱਲੇ ਇਨਾਂ ਦਾ ਤਾਂ ਇੱਕ ਸਾਥ ਰਹਿ ਗਿਆ ਇਹਨਾਂ ਨੂੰ ਤਾਂ ਆਪਣੀ 2027 ਦੀ ਹਾਰ ਦਿਖ ਰਹੀ ਹੈ ਅਫਸਰਾਂ ਦੇ ਲੰਬੇ ਕਰੀਅਰ ਨੇ ਸਾਰੇ ਸਾਡੇ ਭਰਾ ਨੇ ਇਹ ਕੋਈ ਪੰਜਾਬ ਪੁਲਿਸ ਕੋਈ ਬਾਹਰੋਂ ਥੋੜਾ ਆਈ ਹੈ ਇਹ ਪੰਜਾਬ ਦੇ ਨੇ ਇਹ ਆਪਣੇ ਵਰਦਜ ਜਾਣਨ ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਤੁਸੀਂ ਇਸ ਵੇਲੇ ਗੱਲ ਕਰੀ ਤੁਹਾਡੇ ਨਾਲ ਨੇ ਕੁੜੀ ਜੇ ਪਹਿਲਾਂ ਜਦੋਂ ਤਖੀਰਾ ਮੀਡੀਆ ਦੀ ਜਵਾਰੀਆਂ ਹੋਈਆਂ ਤਾਂ ਉਸ ਵੇਲੇ ਕਾਲੇ ਰੰਗ ਦੇ ਪਹਿਰਾਵੇ ਦੇ ਵਿੱਚ ਇੱਕ ਲੇਡੀ ਪਤਾ ਨਹੀਂ ਉਹ ਪੁਲਿਸ ਵਾਲੀ ਸੀ ਜਾਂ ਕੌਣ ਹੈ ਉਹ ਸਾਰੇ ਮੀਡੀਆ ਦੇ ਵਿੱਚ ਮੀਡੀਆ ਸਾਹਮਣੇ ਇੱਕ ਕੁਮਰਾ ਕੀਤਾ ਗਿਆ ਜੀ ਕਿ ਉਹ ਦੱਸਦਾ ਕਿ ਉਹ ਗੁਮਰਾਹ ਕੀਤਾ ਗਿਆ ਜੀ ਕਿਉਂਕਿ ਪੀਐਮ ਨੇ ਪੰਜਾਬ ਦੇ ਸਾਰੇ ਨੂੰ ਦੇਖ ਸੀ ਸਾਰੀਆਂ ਲਾਈਵ ਤਸਵੀਰਾਂ ਪੰਚਾਇਆਂ ਕੋਈ ਅਦਾਲਤ ਪਹੁੰਚੀ ਹੈ ਮਤਲਬ ਮੈਂ ਤਾਂ ਕਹਿਣਾ ਕਿ ਆਮ ਆਦਮੀ ਪਾਰਟੀ ਕਿਹੜਾ ਵਰਗ ਹੈ ਜਿਹਦੇ ਨਾਲ ਕੋਝੇ ਮਜ਼ਾਕ ਨਹੀਂ ਕਰਦੇ ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਤੀਆਂ ਸੁਪਰੀਮ ਕੋਰਟ ਤੱਕ ਕਹਿੰਦੇ ਆ ਕਿ ਭਾਈ ਜੇ ਕਿਸੇ ਕੇਸ 'ਚ ਇੰਟਰਮ ਬੈਲ ਮਿਲੀ ਹੈ ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ ਹੈ ਜੇ ਉਹਦੇ ਵਿੱਚ ਕੋਈ ਵੱਧ ਵੀ ਧਾਰਾ ਗਈ ਤਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੁਪਰੀਮ ਕੋਰਟ ਕਹਿ ਰਹੀ ਹੈ ਤੇ ਸਾਡੀ ਪੰਜਾਬ ਪੁਲਿਸ ਇਹ ਸਰਕਾਰ ਦੇ ਹੱਤਾਂ ਚੜ ਕੇ ਆਪਦੇ ਆਪ ਨੂੰ ਕੋਰਟ ਤੋਂ ਵੱਡਾ ਸਮਝਦੀ ਹੈ ਏਸੇ ਤਰੀਕੇ ਜੋ ਅੱਜ ਮੀਡੀਆ ਦੇ ਨਾਲ ਕੀਤਾ ਗਿਆ ਇੱਕ ਲੜਕੀ ਨੂੰ ਕੰਚਨਪ੍ਰੀਤ ਬਣਾ ਕੇ ਜਿਸ ਤਰੀਕੇ ਦਾ ਖੇਡ ਖੇਡਿਆ ਗਿਆ ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਮੀਡੀਆ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੈ ਤੇ ਮੀਡੀਆ ਦੇ ਨਾਲ ਐਸਾ ਜੇ ਕੋਝਾ ਮਜ਼ਾਕ ਕੀਤਾ ਤਾਂ ਬੇਹਦ ਸ਼ਰਮਿੰਦਗੀ ਦੀ ਗੱਲ ਹੈ ਪਰ ਮੈਂ ਤੁਹਾਨੂੰ ਭਰਾਓ ਕਹਿਣਾ ਕਿ ਜਿਨ੍ਹਾਂ ਨੇ ਪੰਜਾਬੀਅਤ ਦੀ ਦਰਮਸਾਰ ਕਰਤੀ ਜਿਨ੍ਹਾਂ ਨੇ ਧੀ ਤੇ ਪਰਚਾ ਦੇ ਕੇ ਰਾਤ ਨੂੰ ਉਹਨੂੰ ਥਾਣੇ ਚ ਚੱਕ ਲਿਆ ਤਾਂ ਇਹ ਤਾਂ ਇਹ ਸਰਕਾਰ ਤੋਂ ਤੁਸੀਂ ਹੋਰ ਤਵਕਕੋ ਰੱਖ ਵੀ ਕੀ ਸਕਦੇ ਜਲੇਸ ਸਾਹਿਬ ਅੱਜ ਡਿਸੀਜਨ ਹੋਇਆ ਫਾਈਨਲ ਡਿਸੀਜਨ ਦੁਆਰਾ ਦੱਸਨੇ ਗਿਆ ਜਿਹੜਾ ਡਿਕਾਗਨ ਕੀ ਮਾਰਯੋ ਪੰਜਾਬ ਤੇ ਰਹਿਣਾ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਦੀ ਕੋਰਟ ਹੀਅਰਿੰਗ ਹੋਈ ਕੋਰਟ ਹੀਅਰਿੰਗ ਦੇ ਵਿੱਚ ਜਿਹੜੀ ਕੰਚਨ ਪ੍ਰੀਤ ਦੀ ਅਰੈਸਟ ਸੀ ਉਹਦੇ ਉੱਤੇ ਬਹਿਸ ਹੋਈ ਔਰ ਕੋਰਟ ਨੇ ਇਹ ਮੰਨਿਆ ਇਹ ਕੰਚਨਪ੍ਰੀਤ ਦੀ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ ਕਿਉਂਕਿ ਵੱਦਾ ਜੁਰਮ ਕਰਕੇ ਕੀਤੀ ਹੈ ਉਹ ਪਰਚਾ ਤਾਂ ਸਾਰਾ ਅਵੇਲੇਬਲ ਸੀ ਨਾਨ ਅਵੇਲੇਬਲ 111 ਧਾਰਾ ਜਿਹੜੀ ਜੋੜੀ ਗਈ ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ ਸੋ ਉਹ ਅਰੈਸਟ ਨੂੰ ਕੋਰਟ ਨੇ ਅਨ ਕਨਸਟੀਟਿਊਸ਼ਨਲ ਕਿਹਾ ਕੋਰਟ ਨੇ ਬੜੇ ਸਖਤ ਲਫ਼ਜ਼ ਪੰਜਾਬ ਪੁਲਿਸ ਦੀ ਕਾਰਵਾਈ ਤੇ ਵਰਤੇ ਨੇ ਕੋਰਟ ਨੇ ਕਹਿ ਕੇ ਜਿਹੜੀ ਕਾਰਵਾਈ ਹੈ ਇਸ ਸੰਵਿਧਾਨ ਦੇ ਕਾਨੂੰਨ ਦੇ ਹਰ ਦਾਇਰੇ ਤੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਤਾੜਨਾ ਕੀਤੀ ਹੈ ਪੰਜਾਬ ਪੁਲਿਸ ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ ਸੋ ਇੱਕ ਬਹੁਤ ਵੱਡਾ ਇਹ ਮੈਂ ਕਹਿੰਦਾ ਕਿ ਤਮਾਚਾ ਪੰਜਾਬ ਪੁਲਿਸ ਦੇ ਮੂੰਹ ਤੇ ਕੋਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਟ ਸਭ ਤੋਂ ਵੱਡੀ ਹੈ ਸੰਵਿਧਾਨ ਸਭ ਤੋਂ ਵੱਡਾ ਹੈ ਕਾਨੂੰਨ ਸਭ ਤੋਂ ਵੱਡਾ ਹੈ ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ ਨਾ ਕੋਈ ਮੁਖਮੰਤਰੀ ਹੈ ਜਮਾਨਤ ਜਮਾਨਤ ਹੋਈ ਹੈ ਠੀਕ ਹੈ ਕਦੋਂ ਰੀਲਿਸ ਹੋਣਗੇ ਜਿਹੜੇ ਰੀਲਿਸ ਹੋਣਾ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਇਹ ਰੀਲਿਸ ਹੋਗੇ ਨੇ ਕੋਈ ਸਮੱਸਿਆ ਨਹੀਂ ਗੰਦ ਫੜਿਆ ਸੀ ਰੀਲਿਸ ਕਰਦੇ ਸਰਕਾਰ ਕੰਨੀ ਕਿਸ ਦਾ ਹੋਤਾ ਹੈ ਕਿ ਕਨਾਲ ਇਹ ਵੀ ਜ਼ਰੂਰ ਦੇਖੀ ਜਿਹੜੀ ਇਹ ਨਹੀਂ ਮੰਦੀ ਚੱਲੀ ਰਾਤ ਦੇ ਰਾਤ ਚੱਲੀ ਦੇਖੋ ਇਤਿਹਾਸ ਲਿਖੇ ਜਾਂਦੇ ਨੇ ਪਰ ਬੜੀ ਚੰਗੀ ਗੱਲ ਹੈ ਮੈਂ ਕਹੂੰਗਾ ਕਿ ਤਰਨ ਤਰਨ ਦੇ ਕੀ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਹੈ ਕਿ ਰਾਤ ਨੂੰ ਕੋਟ ਲੱਗੀ ਮੈਂ ਸਟਾਰਟਿੰਗ ਕਿੱਥੋਂ ਕੀਤੀ ਸੀ ਕਿ ਕੋਟ ਲੱਗੀ ਕਿਉਂ ਕੋਟ ਲੱਗੀ ਕਿਉਂਕਿ ਇਹ ਵਧੀਕੀ ਪੰਜਾਬ ਪੁਲਿਸ ਦੀ ਹੈ ਇਹ ਗਲਤੀ ਅਫਸਰਾਂ ਦੀ ਹੈ ਇਹ ਗਲਤੀ ਸਰਕਾਰ ਦੀ ਹੈ ਜਿਹੜੇ ਵੈਂਡਟਾ ਪੋਲਿਟਿਕਸ ਕਰਦੇ ਨੇ ਪਰ ਸਾਡਾ ਸਿਰ ਚੁੱਕਦਾ ਅਦਾਲਤ ਅੱਗੇ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਇਨਸਾਫ ਦਿੱਤਾ ਔਰ ਅੱਜ ਕੰਚਨਪ੍ਰੀਤ ਕੋਰਟ ਤੋਂ ਬਾਹਰ ਜਿਹੜੇ ਕੰਚਨਪ੍ਰੀਤ ਨੂੰ ਪੁਲਿਸ ਉਹਦੇ ਦਿਖਾਰੇ ਸੀ ਕਿ ਜੀ ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਆਈ ਅਦਾਲਤ ਦੇ ਵਿੱਚ ਐਡੀ ਤਾਕਤ ਆ ਉਹ ਕੰਚਨਪ੍ਰੀਤ ਅੱਜ ਸਾਡੇ ਨਾਲ ਅਕਾਲੀ ਦਲ ਦੇ ਯੋਧੇ ਨਾਲ ਵਾਪਸ ਚਰਦੀ ਕਲਾਂ ਚ ਅਸੀਂ ਜਾਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ